ਉਹ ਮੰਮੀ, ਉਹ ਬੰਦੇ ਨੇ ਤੇ ਇਹੀ ਕਿਹਾ ਸੀ ਵੀ ਆਹ ਗਲੀ 'ਚ ਆਹ ਕਾਲਾ ਜਿਹਾ ਗੇਟ ਵੱਡਾ ਆਹੀ ਲੱਗਦਾ ਮੈਨੂੰ ਘਰ।
ਆਹੋ, ਮੈਨੂੰ ਵੀ ਲੱਗਦਾ ਇਹੋ ਹੀ ਆ। ਜਦੋਂ ਮੁੰਡਾ ਛੱਡਣ ਆਈ ਸੀ ਨਾ, ਉਹਨੇ ਪਿੰਡ ਚੰਗੇ ਵੇਲੇ ਦੱਸਤਾ ਸੀ। ਉਹ ਲੱਭਣ ਤੇ ਤੇ ਰੱਬ ਲੱਭਿਆ ਜਾਂਦਾ ਆ, ਅਸੀਂ ਤੇ ਇੱਕ ਜਨਾਨੀ ਨੂੰ ਲੱਭਣ ਡੇ ਆ।
ਚੱਲ ਬੂਹਾ ਵੀ ਖੁੱਲਾ ਵੇਖ ਹਾਂ ਭਲਾ ਗਾਂਹ ਹੋ ਤੂੰ।
ਚਲ ਆ ਜਾ ਤੂੰ ਵੀ। ਜੀਤੇ ਆਇਆ ਹੀ ਨਹੀਂ ਕੋਈ ਬਾਹਰ।
ਕੋਈ ਨਹੀਂ, ਆ ਜਾਂਦੇ ਆ, ਆ ਗਏ ਆ।
ਭੈਣ ਜੀ ਤੁਸੀਂ
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਅਸੀਂ ਆ।
ਤੇ ਤੁਸੀਂ ਘਰ ਕਿੱਦਾਂ ਲੱਭ ਲਿਆ?
ਘਰ ਭੈਣ ਜੀ ਕੀ ਲੱਭਣਾ ਆ, ਤੁਸੀਂ ਉਦੋਂ ਮੈਨੂੰ ਚੰਗੇ ਵੇਲੇ ਆਪਣਾ ਪਿੰਡ ਦੱਸਤਾ।
ਅੱਛਾ
ਅਸੀਂ ਤੇ ਕਿਤੇ ਖੱਜਲ ਖਰਾਬ ਹੋ ਗਏ, ਕਦੀ ਉਹ ਗਲੀ 'ਚ, ਕਦੀ ਉਹ ਗਲੀ 'ਚ, ਤੇ ਫਿਰ ਉਹ ਪਿਛਲੀ ਗਲੀ ਵਾਲਿਆਂ ਨੇ ਦੱਸਿਆ ਵੀ ਇੱਧਰ ਆ ਘਰ।
ਅੱਛਾ, ਚਲ ਆ ਜਾਓ ਫਿਰ ਅੰਦਰ। ਭੈਣ ਜੀ ਕੋਈ ਜ਼ਰੂਰੀ ਕੰਮ ਸੀ? ਇੰਨੀ ਮੁਸ਼ਕਿਲ ਘਰ ਲੱਭ ਕੇ ਆਏ ਜੇ।
ਭੈਣ ਜੀ, ਜ਼ਰੂਰੀ ਕੰਮ ਇਹ ਸੀ ਵੀ ਮੈਂ ਸੰਦੀਪ ਬਾਰੇ ਪੁੱਛਣ ਆਈ ਸੀ ਤੁਹਾਨੂੰ, ਵੀ ਜੇ ਤੁਹਾਡੇ ਕੋਲ ਆ ਤਾਂ ਮੈਨੂੰ ਦੱਸ ਦਿਓ।
ਨਹੀਂ, ਸਾਡੇ ਕੋਲ ਤਾਂ ਨਹੀਂ ਗੀ।
ਭੈਣ ਜੀ, ਕਿਸੇ ਦਾ ਘਰ ਨਹੀਂ ਉਜਾੜਨਾ ਚਾਹੀਦਾ, ਇਹੋ ਜਿਹੇ ਕੰਮ 'ਚ ਤੇ ਸਾਥ ਦੇਣਾ ਨਹੀਂ ਚਾਹੀਦਾ।
ਭੈਣ ਜੀ ਮੈਨੂੰ ਥੋੜੀ ਪਤਾ ਸੀ ਵੀ ਤੁਹਾਡਾ ਘਰ ਉੱਜਣ ਡਿਆ ਵਾ। ਉਹ ਤਾਂ ਸਾਡੇ ਘਰ ਕਿਰਾਏ ਤੇ ਰਹਿੰਦੀ, ਮਾੜੀ ਮੋਟੀ ਜਾਣ ਪਛਾਣ ਸੀ ਮੈਨੂੰ। ਤੇ ਚਲੋ ਮੁੰਡਾ ਕਹਿ ਗਈ ਵੀ ਇਹ ਮੇਰਾ ਰੱਖੋ ਆਂਟੀ ਤੇ ਮੈਂ ਸ਼ਾਮ ਨੂੰ ਆਣ ਕੇ ਤੇ ਲੈ ਜਾਊਂਗੀ। ਮੈਨੂੰ ਕੀ ਪਤਾ ਸੀ ਤੁਹਾਡੇ ਘਰ ਕੀ ਚੱਲਣ ਡਿਆ ਕੀ ਨਹੀਂ। ਇਹ ਗੱਲ ਦਾ ਮੈਨੂੰ ਪਤਾ ਹੁੰਦਾ ਤੇ ਮੈਂ ਕੋਈ ਮੁੰਡਾ ਰੱਖਣਾ ਸੀ।
ਕੋਈ ਨੰਬਰ ਨੰਬਰ ਹੀ ਤੁਹਾਡੇ ਕੋਲ ਹੈਗਾ ਤਾਂ ਦੇ ਛੱਡੋ।
ਮੇਰੇ ਕੋਲ ਤਾਂ ਕੋਈ ਨੰਬਰ ਨਹੀਂ ਆ, ਨੰਬਰ ਸਗੋਂ ਤੁਹਾਡੇ ਕੋਲ ਹੋਊਗਾ।
ਜੇ ਸਾਡੇ ਕੋਲ ਹੁੰਦਾ ਤਾਂ ਅਸੀਂ ਕੀ ਕਰਨਾ ਸੀ ਇੱਥੇ ਆ ਕੇ।
ਆਂਟੀ, ਜੇ ਤੁਹਾਨੂੰ ਕੁਛ ਵੀ ਪਤਾ ਨਾ ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਨੂੰ ਦੱਸ ਦਿਓ। ਜਿੱਦਾਂ ਆਪਾਂ ਤੁਹਾਡਾ ਘਰ ਲੱਭ ਲਿਆ ਨਾ, ਅਸੀਂ ਭੱਜ ਦੌੜ ਕੇ ਸੰਦੀਪ ਨੂੰ ਵੀ ਲੱਭ ਲਾਂਗੇ। ਸਾਡਾ ਸਾਰਾ ਘਰ ਉਲਟਾ ਪੁਲਟਾ ਹੋਇਆ ਵਾ।
ਪੁੱਤ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਦੱਸ ਦਿੰਦੀ। ਮੈਂ ਦੱਸ ਲੁਕਾ ਲੱਕ ਕੇ ਕੀ ਕਰਨਾ ਸੀ? ਮੇਰੀ ਕਿਹੜੀ ਉਹ ਰਿਸ਼ਤੇਦਾਰ ਵਾ ਵੀ ਜਿਹੜਾ ਉਹਨੂੰ ਮੈਂ ਲੁਕਾਉਣਾ ਸੀਗਾ। ਮੈਂ ਦੱਸ ਹੀ ਦੇਣਾ ਸੀ ਤੁਹਾਨੂੰ ਵੀ ਕਿੱਥੇ ਰਹਿੰਦੀ ਆ ਉਹ, ਕੀ ਕਰਦੀ ਆ।
ਮੈਂ ਤਾਂ ਬੜੀ ਆਸ ਲੈ ਕੇ ਆਈ ਸੀ, ਮੈਂ ਕਿਹਾ ਸੀ ਚੱਲ ਤੁਹਾਡੇ ਕੋਲ ਕੋਈ ਗੱਲ ਦਾ ਪਤਾ ਲੱਗ ਜਾਊਗਾ। ਤੁਹਾਨੂੰ ਕੀ ਪਤਾ ਵੀ ਸਾਡੇ ਘਰ ਵਿੱਚ ਕੀ ਹੋਣ ਡਿਆ ਆ।
ਤੇ ਇਹ ਗੱਲ ਤਾਂ ਮੈਨੂੰ ਥੋੜੀ ਪਤਾ ਸੀ ਵੀ ਕੀ ਹੋਣ ਡਿਆ। ਉਹ ਤੇ ਮੇਰੇ ਕੋਲ ਆਈ ਤੇ ਮੈਂ ਮੁੰਡਾ ਰੱਖ ਲਿਆ, ਮੁੰਡਾ ਮੈਂ ਤੁਹਾਡੇ ਹਵਾਲੇ ਕਰਤਾ ਕਿ ਤੁਹਾਡੀ ਅਮਾਨਤ ਸੀ। ਮੈਨੂੰ ਪਤਾ ਹੁੰਦਾ ਤੇ ਮੈਂ ਨਾ ਰੱਖਦੀ। ਜੇ ਹੋਰ ਕਿਸੇ ਤੇ ਤੁਹਾਨੂੰ ਸ਼ੱਕ ਵਾ ਤੇ ਹੋਰ ਕਿਤੇ ਤੁਸੀਂ ਪਤਾ ਕਰ ਸਕਦੇ ਆ।
ਦੱਸੋ ਫਿਰ।
ਮੈਨੂੰ ਤਾਂ ਕੁਛ ਨਹੀਂ ਪਤਾ ਉਹਦੇ ਬਾਰੇ ਵੀ ਉਹ ਕਿੱਥੇ ਰਹਿੰਦੀ ਆ, ਕਿੱਥੇ ਗਈ ਆ।
ਹੋਰ ਤੇ ਸਾਨੂੰ ਕਿਸੇ ਤੇ ਵੀ ਨਹੀਂ ਸ਼ੱਕ। ਅਸੀਂ ਤੇ ਕਿਹਾ ਜੇ ਤੁਹਾਨੂੰ ਮੁੰਡਾ ਫੜਾ ਕੇ ਗਈ ਆ ਤੇ ਤੁਹਾਨੂੰ ਕਿਸੇ ਗੱਲ ਦਾ ਵੀ ਪਤਾ ਹੋਣਾ ਆ, ਕੁਛ ਦੱਸ ਕੇ ਗਈ ਹੋਊਗੀ।
ਆਂਟੀ, ਤੁਹਾਨੂੰ ਕਦੀ ਵੀ ਫੋਨ ਨਹੀਂ ਆਇਆ ਉਸ ਤੋਂ ਬਾਅਦ? ਕੋਈ ਫੋਨ ਆਇਆ ਹੋਵੇ, ਕੋਈ ਉਹਦਾ ਕੋਈ ਕਾਗਜ਼ ਪੱਤਰ ਆਈ ਜਾਂਦਾ, ਕਿਰਾਏ ਤੇ ਤੁਹਾਡੇ ਰਹਿੰਦੀ ਰਹੀ ਆ।
ਨਾ ਨਹੀਂ ਪੁੱਤ, ਕੋਈ ਫੋਨ ਨਹੀਂ ਮੈਨੂੰ ਆਇਆ, ਕੁਛ ਨਹੀਂ ਉਹਦਾ ਮੇਰੇ ਕੋਲ ਹੈਗਾ ਵੀ ਜਿਹੜਾ ਤੁਹਾਨੂੰ ਮੈਂ ਦੱਸਾਂ ਵੀ ਆਹ ਉਹਦਾ ਆਇਆ ਵਾ ਕੁਛ। ਤੁਸੀਂ ਏਦਾਂ ਕਰੋ ਹਾਂ, ਉਹਦੇ ਪੇਕਿਆਂ ਦਾ ਪਤਾ ਕਰੋ, ਉਹਨਾਂ ਨੂੰ ਤਾਂ ਕੁਛ ਪਤਾ ਹੋਊਗਾ ਹੀ।
ਪੇਕੇ ਵਿਚਾਰੇ ਤੇ ਆਪ ਲੱਭਦੇ ਫਿਰਦੇ ਆ, ਜਦੋਂ ਨਵੀਂ ਨਵੀਂ ਭੱਜੀ ਸੀ। ਉਹ ਤੇ ਆਪ ਬੜੇ ਪਰੇਸ਼ਾਨ ਆ। ਜੇ ਉਹਨਾਂ ਨੂੰ ਪਤਾ ਲੱਗ ਜੇ ਤੇ ਉਹ ਤੇ ਫਿਰ ਛੱਡ ਕੇ ਨਾ ਜਾਣ ਸਾਡੇ ਘਰ। ਉਹਨਾਂ ਨੇ ਆਖਰ ਵਿਆਹੀ ਸੀ।
ਇਹ ਤੇ ਹੁਣ ਭੈਣ ਜੀ ਮੈਨੂੰ ਨਹੀਂ ਪਤਾ ਵੀ ਤੁਹਾਡੇ ਘਰ ਕੀ ਚੱਲਦਾ ਸੀ, ਕੀ ਨਹੀਂ ਚੱਲਦਾ, ਕਿਹੜੀ ਗੱਲ ਉਹ ਗਈ ਆ। ਮੇਰੇ ਨਾਲ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਕਿਸੇ ਕਿਸਮ ਦੀ ਵੀ ਕਿ ਸਾਡੇ ਘਰ ਇਦਾਂ ਕੁਛ ਹੋਣ ਡਿਆ ਵਾ।
ਅਸੀਂ ਤੇ ਭੈਣ ਜੀ ਕੋਈ ਗੱਲ ਕੀਤੀ ਨਹੀਂ ਸੀ ਉਹਦੇ ਨਾਲ ਕਦੀ। ਮੈਂ ਤੇ ਧੀਆਂ ਤੋਂ ਵੀ ਉੱਤੇ ਰੱਖਿਆ ਸੀ ਉਹਨੂੰ।
ਆ ਭੈਣ ਜੀ ਫਿਰ ਮੈਨੂੰ ਕੀ ਪਤਾ, ਹੁਣ ਤੁਹਾਡੇ ਘਰ ਦਾ ਮਸਲਾ ਵਾ, ਇਹ 'ਚ ਮੈਂ ਕੀ ਕਰ ਸਕਦੀ ਹਾਂ ਨਾ। ਤੁਸੀਂ ਇਹ ਦੱਸੋ, ਚਾਹ ਬਣਾਵਾਂ ਘੁੱਟ ਘੁੱਟ?
ਨਹੀਂ ਨਹੀਂ ਭੈਣ ਜੀ, ਚਾਹ ਕੀ ਪੈਣੀ, ਚਾਹ ਫਿਰ ਜੀਤੇ।
ਤੇ ਚਾਹ ਤੇ ਪੀ ਲੈਂਦੇ ਘੁੱਟ।
ਨਹੀਂ ਨਹੀਂ।
ਮੈਨੂੰ ਗੱਲਬਾਤ ਨਾ ਸਹੀ ਜਿਹੀ ਨਹੀਂ ਲੱਗੀ ਕੋ। ਤੈਨੂੰ ਕੀ ਲੱਗਦਾ ਮੰਮੀ, ਇਹਦੀ ਗੱਲ 'ਚ ਸੱਚਾਈ ਹੈਗੀ ਆਂਟੀ ਦੀ ਕੋਈ?
ਨਹੀਂ ਨਹੀਂ ਜੀਤੇ, ਮੈਨੂੰ ਤਾਂ ਲੱਗਦਾ ਵੀ ਉਹ ਸੱਚ ਹੀ ਵਿਚਾਰੀ ਬੋਲਣ ਡਈ ਆ।
ਬਸ ਇੱਥੋਂ ਹੀ ਮਾਰ ਖਾਂਦੇ ਜੇ ਨਾ, ਝੱਟ ਹੀ ਤੁਸੀਂ ਵਿਸ਼ਵਾਸ ਕਰ ਲੈਂਦੇ ਨੇ। ਜਿਸ ਹਿਸਾਬ ਨਾਲ ਉਹ ਆਂਟੀ ਗੱਲਾਂ ਕਰਨ ਡਈ ਆ ਨਾ, ਮੈਨੂੰ ਲੱਗਦਾ ਕੁਛ ਨਾ ਕੁਛ ਤੈਨੂੰ ਪਤਾ ਜ਼ਰੂਰ ਆ। ਤਾਂ ਹੀ ਵੇਖ ਲਾ ਉਹਦੇ ਚਿਹਰੇ ਦੇ ਐਕਸਪ੍ਰੈਸ਼ਨ ਵੇ, ਕਦੀ ਆਉਂਦੇ ਸੀ ਕਦੀ ਜਾਂਦੇ ਸੀ।
ਨਹੀਂ ਨਹੀਂ ਜੀਤੇ, ਜੇ ਉਹਦੇ ਦਿਲ 'ਚ ਕੋਈ ਇਹੋ ਜਿਹੀ ਖੋਟ ਹੁੰਦੀ ਤੇ ਉਹਨੇ ਫਿਰ ਸਾਡੇ ਘਰ ਮੁੰਡਾ ਕਿਉਂ ਪਹੁੰਚਾਉਣਾ ਸੀ? ਵਿਚਾਰੀ ਮੁੰਡਾ ਛੱਡ ਕੇ ਆਈ ਆ, ਪੁੱਛ ਪਛਾਉਂਦੀ।
ਕੀ ਪਤਾ ਮੰਮੀ ਇਹ 'ਚ ਵੀ ਕੋਈ ਚਾਲ ਹੋਵੇ। ਹੁਣ ਤੂੰ ਕਰੀ ਜਾ ਵਿਸ਼ਵਾਸ, ਅੱਗੇ ਵੀ ਤੁਸੀਂ ਕਰ ਹੀ ਲਿਆ ਸੀ। ਉਦਣ ਮੁੰਡਾ ਭੇਜ ਦੇ ਨਾ ਪਾਉਂਦੇ ਪੈਰੀ ਉਹਦੇ ਨਾਲ ਤੇ ਸਾਰਾ ਕੁਝ ਪਤਾ ਲੱਗ ਜਾਣਾ ਸੀ ਤੁਹਾਨੂੰ। ਬੈਠੋ ਹੁਣ, ਮੇਰਾ ਵੀ ਟਾਈਮ ਖਰਾਬ ਕੀਤਾ ਜੇ।
ਕਦੋਂ ਦੀ ਡਈ ਆ ਤੂੰ ਹੈਂ? ਜਿਲ ਮਿਲ ਜਿਲ ਮਿਲ ਕਰਦੀ ਰਹਿਨੀ ਆ। ਆ ਚਾਰ ਦਾਣੇ ਆ ਜਿਹੜੇ ਤੇਰੇ ਕੋਲ ਖਿਲਰੇ ਨੀ ਗੇ ਉਦੋਂ ਦੇ।
ਮੰਮੀ ਲੱਗ
ਕੰਮ ਕਰ ਲਿਆ ਕਰ ਢੰਗ ਨਾਲ ਕੰਮ। ਹਾਂ ਮੰਮੀ ਮੰਮੀ ਕੀ ਆ?
ਮੰਮੀ ਕਰਨ ਤੇ ਨਹੀਂ ਕੰਮ, ਮੈਂ ਕਿਹੜੀ ਇੱਥੇ ਵਿਹਲੀ ਬੈਠੀ ਆ।
ਜ਼ੁਬਾਨ ਕਿੱਦਾਂ ਤੇਰੀ ਚੱਲਦੀ ਆ? ਵਿਹਲੀ ਨਹੀਂ ਬੈਠੀ ਤੇ ਆ ਕਿੰਨਾ ਕੁ ਕੰਮ ਆ ਜਿਹੜਾ ਉਦੋਂ ਦਾ ਤੂੰ ਕਰਨ ਡਈ ਆ?
ਨਾਲੇ ਮੰਮੀ, ਜੱਸੇ ਨੇ ਕਦੋਂ ਆਉਣਾ ਵਾ?
ਹੈਂ? ਕਿਉਂ ਉੱਧਰ ਗਈ ਤੂੰ ਜੱਸੇ ਖੁਣਾ? ਕੰਮ ਤੇ ਗਿਆ ਵਾ, ਵਿਹਲਾ ਨਹੀਂ ਆ ਤੇ ਜਿਹੜਾ ਆ ਜੇ ਛੇਤੀ ਨਾਲ।
ਪਰ ਮੰਮੀ, ਉਹ ਤੇ ਇੱਕ ਹਫ਼ਤੇ ਦਾ ਕਹਿ ਕੇ ਗਏ ਸੀਗੇ ਤੇ ਹੁਣ ਤੇ ਚਾਰ ਮਹੀਨੇ ਹੋ ਗਏ ਗਿਆ ਨੂੰ, ਆਏ ਨਹੀਂ ਅਜੇ ਤੱਕ।
ਨਹੀਂ, ਮੈਨੂੰ ਇਹ ਗੱਲ ਦੱਸ ਵੀ ਉਹ ਘੁੰਮਣ ਫਿਰਨ ਗਿਆ ਵਾ ਉੱਥੇ? ਕੰਮ ਤੇ ਗਿਆ ਵਾ, ਅਗਲੇ ਛੁੱਟੀ ਦੇਣਗੇ ਤਾਂ ਫੇਰ ਹੀ ਆਊਗਾ ਉਹ, ਕਿ ਤੇਰੇ ਕਹਿਣ ਤੇ ਆ ਜਾਊਗਾ?
ਮੰਮੀ, ਉਹ ਤੇ ਮੇਰੇ ਨਾਲ ਫੋਨ ਤੇ ਵੀ ਨਹੀਂ ਗੱਲ ਕਰਦੇ, ਤੁਹਾਡੇ ਨਾਲ ਹੀ ਗੱਲ ਹੁੰਦੀ ਆ। ਜੇ ਅੱਜ ਫੋਨ ਆਊਗਾ ਤਾਂ ਉਹਨਾਂ ਨੂੰ ਕਿਹਾ ਹਾਂ ਮੇਰੇ ਨਾਲ ਗੱਲ ਕਰਨ।
ਨਹੀਂ, ਤੂੰ ਡੀਸੀ ਲੱਗੀ ਆ ਵੀ ਤੇਰੇ ਨਾਲ ਗੱਲ ਕਰਨ? ਫੋਨ ਆਉਂਦਾ ਤੇ ਹੈਗਾ, ਮੇਰੇ ਨਾਲ ਗੱਲ ਕਰਦਾ ਤੇ ਹੈਗਾ ਉਹ।
ਤੇ ਮੰਮੀ ਮੇਰੇ ਨਾਲ ਵੀ ਗੱਲ ਕਰ ਲਿਆ ਕਰਨ, ਮੇਰੇ ਨਾਲ ਕੀ ਹੁੰਦਾ ਉਹਨਾਂ ਨੂੰ?
ਕਿਉਂ, ਮੇਰਾ ਪੁੱਤ ਵਾ ਨਾ ਤੇ ਮੇਰੇ ਨਾਲ ਉਹ ਗੱਲ ਕਰਦਾ ਵਾ।
ਜੇ ਤੁਹਾਡਾ ਪੁੱਤ ਆ ਤੇ ਮੇਰਾ ਵੀ ਤਾਂ ਘਰ ਵਾਲਾ ਹੀ ਆ, ਮੈਂ ਵੀ ਵਿਆਹ ਕਰਾਇਆ ਉਹਨਾਂ ਨਾਲ। ਤੂੰ ਗੱਲ ਵੀ ਨਹੀਂ ਕਰ ਸਕਦੇ ਹੁਣ ਮੇਰੇ ਨਾਲ? ਮੇਰਾ ਕੋਈ ਹੱਕ ਨਹੀਂ ਉਹਨਾਂ ਤੇ?
ਅੱਛਾ, ਹੱਕ ਲੱਭਣੀ ਆ ਵਿਆਹ ਕੇ ਤੇ ਤੂੰ ਇਦਾਂ ਕਹਿਣ ਡਈ ਆ ਵੀ ਜਿਹੜੀ ਬੜੇ ਬੈਂਡ ਵਾਜਿਆਂ ਨਾਲ ਤੂੰ ਆਈ ਆ ਵਿਆਹ ਕੇ, ਹੈ ਨਿਕਲ ਕੇ ਆਈ ਆ ਨਿਕਲ ਕੇ। ਇਹ ਗੱਲ ਯਾਦ ਰੱਖਿਆ ਕਰ, ਕਿਉਂ ਨਹੀਂ ਤੇਰੇ ਦਿਮਾਗ 'ਚ ਪੈਂਦੀ ਇਹ ਗੱਲ? ਮੇਰਾ ਪੁੱਤ ਕੁਵਾਰਾ ਹੀ, ਸੁਣਿਆ ਗੱਲ? ਕੁਵਾਰਾ ਹੀ ਨਾ ਤੇ ਤੂੰ ਭੱਜ ਕੇ ਆਈ ਆ ਉਹਦੇ ਨਾਲ। ਛੱਤੀ ਰਿਸ਼ਤੇ ਸੀ ਮੇਰੇ ਪੁੱਤ ਨੂੰ, ਛੱਤੀ। ਤੂੰ ਆਣ ਕੇ ਤੇ ਜਿਹੜੀ ਲਾਗ ਲਾਈ ਆ, ਭਾਲਦੀ ਆ ਹੁਣ ਇਹ ਫੋਨ। ਕੰਮ ਕਰੀ ਚੱਲ ਜਿਹੜਾ ਕਰਨ ਡਈ ਆ ਤੇ ਫਟਾਫਟ ਅੰਦਰ ਦਾ ਵੀ ਆਣ ਕੇ ਵੇਖ ਲਾ।
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਹੁਣ, ਜਿਹੜਾ ਇੰਨੇ ਗੁੱਸੇ 'ਚ ਗੱਲ ਕਰਦੇ ਆ। ਵਿਆਹ ਤੋਂ ਪਹਿਲਾਂ ਇਹੋ ਜੱਸਾ ਸੀ ਤੇ ਇਹੋ ਮੰਮੀ ਸੀ, ਜਿਹੜੇ ਕਹਿੰਦੇ ਹੁੰਦੇ ਸੀ ਸਾਨੂੰ ਕੋਈ ਇਤਰਾਜ਼ ਨਹੀਂ ਆ ਕਿ ਤੇਰਾ ਵਿਆਹ ਹੋਇਆ ਵਾ। ਤੇ ਹੁਣ ਹੁਣ ਤੇ ਜੱਸਾ ਨੇ ਕਦੀ ਫੋਨ ਕਰਕੇ ਵੀ ਨਹੀਂ ਪੁੱਛਿਆ, ਸੰਦੀਪ ਕੀ ਹਾਲ ਆ ਤੇਰਾ, ਕਿੱਦਾਂ ਰਹਿੰਦੀ ਆ? ਬਸ ਮੰਮੀ ਨਾਲ ਗੱਲ ਕਰ ਲੈਂਦਾ ਵਾ। ਮੈਂ ਕੀ ਮਾੜਾ ਕਰਤਾ ਇੱਥੇ ਇਹਨਾਂ ਦਾ ਆ ਕੇ? ਸਗੋਂ ਇਹਨਾਂ ਦੇ ਕਰਕੇ ਮੈਂ ਆਪਣੇ ਨਿੱਕੇ ਜਿਹੇ ਪੁੱਤ ਨੂੰ ਵੀ ਛੱਡ ਆਈ ਆ।
ਮੰਮੀ, ਆ ਜੀਤੇ ਨਾਲ ਹੁਣ ਤੇਰੀ ਬੜੀ ਸੁਲਾਹ ਹੋ ਗਈ ਆ। ਕੱਲ ਕਿੱਥੇ ਗਏ ਸੀ ਤੁਸੀਂ ਦੋਵੇਂ ਜਾਣੇ?
ਲੈ ਪੁੱਤ, ਆਹ ਕਿਹੜੀ ਗੱਲ ਹੋਈ? ਜੀਤਾ ਦਾ ਸੋਪਰਾ ਹੈ, ਜਿੱਦਾਂ ਦਾ ਤੂੰ ਪੁੱਤ ਆ ਉਦਾਂ ਦਾ ਉਹ ਵੀ ਪੁੱਤ ਆ ਮੇਰਾ।
ਤੇ ਮੰਮੀ, ਜਦੋਂ ਮੈਨੂੰ ਕੱਲੀ ਭੁੱਖਾ ਰੱਖਦੀ ਸੀ ਉਹਦੀ ਘਰ ਵਾਲੀ, ਤੇ ਉਦੋਂ ਕਿੱਥੇ ਗਿਆ ਸੀਗਾ ਪੁੱਤ? ਜਦੋਂ ਅੱਡ ਹੋਇਆ ਸੀਗਾ ਉਦੋਂ ਕਿੱਥੇ ਗਿਆ ਸੀ ਪੁੱਤ? ਉਦੋਂ ਤੇ ਉਹਨੇ ਕਿਤੇ ਬੁੱਲ ਤੋਂ ਬੁੱਲ ਨਹੀਂ ਸੀ ਚੁੱਕਿਆ, ਜਿੱਦਾਂ ਘਰ ਵਾਲੇ ਕਹੀ ਜਾਂਦੀ ਉਦਾਂ ਹੀ ਕਰੀ ਜਾਂਦਾ ਸੀਗਾ।
ਵੇ ਜਾਣਾ ਕਿੱਥੇ, ਤੇਰੇ ਕੰਮ ਗਏ ਸੀ, ਐਵੇਂ ਨਾ ਤੂੰ ਬੋਲੀ ਜਾ।
ਮੇਰੇ ਕੰਮ?
ਆਹੋ।
ਕਿੱਥੇ?
ਵੇ ਜਾਣਾ ਕਿੱਥੇ ਆ, ਉੱਥੇ ਗਏ ਸੀ, ਉਹ ਜਿਹੜੀ ਆਂਟੀ ਨਮਨ ਨੂੰ ਛੱਡ ਕੇ ਗਈ ਸੀ ਨਾ, ਉਹਦੇ ਘਰ ਗਏ ਸੀ ਸੰਦੀਪ ਬਾਰੇ ਪੁੱਛਣ।
ਤੇ ਲੱਗਾ ਕੁਛ ਪਤਾ ਉੱਥੇ?
ਲੱਗਣਾ ਕੀ ਆ ਪੁੱਤ, ਜੋ ਸਾਨੂੰ ਉਹਨੇ ਇੱਥੇ ਕਹਾਣੀ ਸੁਣਾਈ ਸੀ ਉਹੀ ਉੱਥੇ ਅਸੀਂ ਸੁਣ ਲਈ ਆ। ਉਹ ਵੀ ਵਿਚਾਰੀ ਆਂਦੀ ਆ ਵੀ ਮੈਨੂੰ ਕੁਛ ਨਹੀਂ ਦੱਸ ਕੇ ਗਈ। ਮੈਂ ਆਨੀ ਸੀ ਸਾਰਾ ਦਿਨ ਤੂੰ ਉਹਦੀ ਟੈਨਸ਼ਨ 'ਚ ਰਹਿਣਾ ਆ, ਚੌਵੀ ਘੰਟੇ ਸੁਪਨੇ ਲੈਂਦਾ ਰਹਿਣਾ ਆ ਸੰਦੀਪ ਸੰਦੀਪ। ਤੇ ਮੈਂ ਕਿਹਾ ਚੱਲ ਉਹਦਾ ਪਿੱਛਾ ਤੇ ਕਰਾਂ, ਕਿਤੇ ਲੱਭ ਜੇ ਤੇ ਲੈ ਆਵਾਂ ਘਰ।
ਤੇ ਜੇ ਉਹ ਸੇਮ ਸੇਮ ਬੋਲਣ ਡਈ ਆ ਤੇ ਕੀ ਪਤਾ ਫਿਰ ਉਹ ਵੀ ਸੱਚ ਹੀ ਬੋਲਦੀ ਹੋਵੇ।
ਮੈਨੂੰ ਤੇ ਉਹਦੀਆਂ ਗੱਲਾਂ ਤੇ ਲੱਗਦਾ ਸੀ ਸੱਚ, ਪਰ ਜੀਤਾ ਨਹੀਂ ਨਾ ਮੰਨਦਾ। ਜੀਤਾ ਆਂਦਾ ਮੰਮੀ ਇਹ ਝੂਠ ਬੋਲਦੀ ਆ। ਮੈਂ ਕਿਹਾ ਝੂਠ ਨਹੀਂ ਪੁੱਤ ਉਹ ਬੋਲਦੀ।
ਉਹ ਜੀਤੇ ਦੀ ਮੰਮੀ ਕਿਹੜੀਆਂ ਗੱਲਾਂ ਕਰਦੀਆਂ, ਜੀਤੇ ਨੂੰ ਤੇ ਅਸੀਂ ਨਹੀਂ ਸੱਚੇ ਲੱਗਦੇ। ਤੂੰ ਸੱਚੀ ਲੱਗਦੀ ਜੀਤੇ ਨੂੰ, ਮੈਂ ਸੱਚਾ ਲੱਗਦਾ ਆਂ? ਉਹ ਬਾਕੀ ਤੁਹਾਨੂੰ ਕੋਈ ਤਹਿਕੀਕਾਤ ਕਰਨ ਦੀ ਲੋੜ ਨਹੀਂ ਆ, ਉੱਤੇ ਮਿੱਟੀ ਪਾਓ ਚੰਗਾ, ਸਾਡੇ ਵਾਸਤੇ ਮਰ ਗਈ ਆ ਉਹ। ਮੈਂ ਉਦਣ ਵੀ ਕਿਹਾ ਸੀਗਾ ਤੁਹਾਨੂੰ। ਤੁਸੀਂ ਕੀ ਲੈਣ ਗਏ ਸੀਗੇ ਉੱਥੇ?
ਪੁੱਤ ਅਸੀਂ ਤੇ ਮਿੱਟੀ ਪਾਤੀ ਆ, ਤੂੰ ਨਹੀਂ ਨਾ ਪਾਉਂਦਾ ਮਿੱਟੀ।
ਉਹ ਮੰਮੀ ਮੈਂ ਵੀ ਪਾਈ ਆ। ਹੁਣ ਬੰਦਾ ਘਰ ਚੋਂ ਗਿਆ ਵਾ, ਕੋਈ ਘਰ ਚੋਂ ਜੀ ਹਿੱਲ ਗਿਆ ਵਾ, ਮਾੜਾ ਮੋਟਾ ਚੇਤਾ ਤੇ ਆ ਹੀ ਜਾਂਦਾ ਵਾ ਨਾ। ਐਡੀ ਛੇਤੀ ਕਿੱਦਾਂ ਭੁਲਾ ਦਾਂ ਮੈਂ ਉਹਨੂੰ?
ਮੈਂ ਤੇ ਪਿੱਛਾ ਉਹਦਾ ਕਰਨਾ ਆ, ਮੈਨੂੰ ਪਤਾ ਤੇ ਲੱਗੇ ਗਈ ਕਿੱਥੇ ਆ, ਕਿਹੜੇ ਹਾਲਤ ਵਿੱਚ ਆ।
ਮੰਮੀ ਕੋਈ ਪਿੱਛਾ ਨਹੀਂ ਕਰਨਾ ਚੰਗਾ, ਆਪੇ ਜੇ ਉਹਨੂੰ ਸਾਡੀ ਲੋੜ ਹੋਊਗੀ ਤੇ ਆਪਣੀ ਲੋੜ ਨੂੰ ਆਊਗੀ। ਜੇ ਅਸੀਂ ਪਤਾ ਕਰਕੇ ਉਹਨੂੰ ਖਿੱਚ ਕੇ ਲੈ ਵੀ ਆਵਾਂਗੇ ਤੇ ਇੱਥੇ ਫੇਰ ਸਾਡੇ 'ਚ ਰਲ ਜੂਗੀ, ਆਪਣੀਆਂ ਆਦਤਾਂ ਛੱਡ ਦੂਗੀ ਉਹ। ਤੁਸੀਂ ਅੱਜ ਤੋਂ ਬਾਅਦ ਕੋਈ ਤਹਿਕੀਕਾਤ ਨਹੀਂ ਕਰਨੀ, ਜਿੱਥੇ ਗਈ ਆ ਮਰੇ ਢੱਠੇ ਖੂਹ 'ਚ ਪਏ, ਤੁਸੀਂ ਟੈਨਸ਼ਨ ਨਾ ਲਓ ਚੰਗਾ।
ਵੇ ਤੂੰ ਤੇ ਕਹਿ ਤਾ ਵੀ ਤੁਸੀਂ ਟੈਨਸ਼ਨ ਨਾ ਲਓ, ਤੇ ਆਪ ਆਪ ਤੂੰ ਦਿਨ ਰਾਤ ਉਹਦੀ ਟੈਨਸ਼ਨ ਲੈਂਦਾ ਰਹਿਣਾ ਆ। ਮੈਂ ਤੇ ਆਨੀ ਆ ਉਹ ਮਾਸਾ ਕੁ ਮੁੰਡਾ ਆ, ਮੈਨੂੰ ਤੇ ਉਹਦਾ ਵੀ ਤਰਸ ਆਉਂਦਾ ਆ ਵੀ ਉਹ ਕੀ ਦੱਸੂਗਾ ਵੱਡਾ ਹੋ ਕੇ ਵੀ ਮੇਰੀ ਮਾਂ ਕਿੱਥੇ ਆ। ਮੈਂ ਤੇ ਆਨੀ ਆ ਸੰਦੀਪ ਜਿੱਥੇ ਵੀ ਹੈਗੀ ਨਾ ਅਜੇ ਵੀ ਆ ਜਾ। ਆਂਦੇ ਹੁੰਦੇ ਆ ਡੁੱਲੇ ਬੇਰਾਂ ਦਾ ਨਾ ਅਜੇ ਵੀ ਕੁਛ ਨਹੀਂ ਵਿਗੜਿਆ। ਜੇ ਤੂੰ ਆ ਜਾਏਗੀ ਤੇ ਮੈਂ ਤੇ ਫੇਰ ਵੀ ਤੈਨੂੰ ਰੱਖ ਹੀ ਲੈਣਾ ਆ। ਚੱਲ।
ਧਾਰ ਵੇਖਾਂ ਕੱਢੀ ਮੰਮੀ ਨੇ ਕਿ ਨਹੀਂ। ਮੰਮੀ ਆ ਦੁੱਧ ਪਾ ਦੋ। ਕੱਢ ਲਈ ਧਾਰ?
ਆਹੋ ਕੱਢ ਲਈ ਸੀ।
ਲੈ ਜੀ ਤੇ
ਉਹ ਮੰਮੀ, ਮੈਂ ਗੱਲ ਕਰਨੀ ਸੀ, ਮਾੜਾ ਜਿਹਾ ਰੇਟ ਰੂਟ ਦੁੱਧ ਦਾ ਘਟਾਓ, ਮੇਰੇ ਕੋਲ ਨਹੀਂ ਵਾਰਾ ਖਾਂਦਾ ਰੋਜ਼ ਸੱਤਰ ਰੁਪਈਏ।
ਤੇ ਪੁੱਤ ਜਿੱਦਣ ਹਿਸਾਬ ਕਰਨ ਡਿਆ ਸੀ ਉਦਣ ਹੀ ਗੱਲ ਕਰ ਲੈਂਦਾ ਤੂੰ। ਤੇ ਨਾਲੇ ਮੈਂ ਨਹੀਂ ਕੁਛ ਵੀ ਕਰ ਸਕਦੀ, ਸਾਰਾ ਹਿਸਾਬ ਕਿਤਾਬ ਘਰ ਦਾ ਤਜਿੰਦਰ ਹੀ ਵੇਂਦਾ ਆ।
ਮੰਮੀ, ਤੇਰੀ ਮਾੜੀ ਮੋਟੀ ਵੀ ਨਹੀਂ ਚੱਲਦੀ।
ਨਹੀਂ, ਮੇਰੀ ਨਹੀਂ ਚੱਲਦੀ।
ਚਲੋ ਉਹ ਬੈਠਾ, ਫਿਰ ਮਾਰ ਲਾ ਤੂੰ ਆਪਣੇ ਹਿਸਾਬ ਨਾਲ ਆਵਾਜ਼, ਗੱਲ ਕਰ ਲੈਣਾ ਉਹਦੇ ਨਾਲ ਵੀ।
ਮੁੰਡਿਆ ਗੱਲ ਸੁਣ।
ਹਾਂ ਮੰਮੀ।
ਉਹ ਯਾਰ, ਮੈਂ ਗੱਲ ਕਰਨ ਡਿਆ ਮੰਮੀ ਨਾਲ ਵੀ ਥੋੜ੍ਹਾ ਨਾ ਆਪਣੇ ਦੁੱਧ ਦਾ ਰੇਟ ਡਾਊਨ ਕਰ, ਮੇਰੇ ਕੋਲ ਨਾ ਯਾਰ ਸੱਤਰ ਰੁਪਈਏ ਵਾਰਾ ਨਹੀਂ ਖਾਂਦੇ ਰੋਜ਼ ਰੋਜ਼।
ਉਹ ਯਾਰ ਤੇਰੇ ਸਾਹਮਣੇ ਉਦੋਂ ਗੱਲ ਹੋਈ ਸੀ ਸਾਰੀ, ਹੁਣ ਚਾਰਾਂ ਦਿਨਾਂ ਵਿੱਚ ਹੀ ਤੁਸੀਂ ਬੋਲਣ ਲੱਗ ਪਏ ਸੱਤਰ ਰੁਪਈਏ ਵਾਰਾ ਨਹੀਂ ਖਾਂਦਾ।
ਉਹ ਯਾਰ ਗੱਲ ਤੇ ਉਦੋਂ ਹੋਈ ਸੀ, ਮੈਨੂੰ ਵੀ ਪਤਾ ਵਾ, ਪਰ ਉਹ ਨਹੀਂ ਵਾਰਾ ਖਾਣ ਡਿਆ, ਤੈਨੂੰ ਪਤਾ ਹੀ ਆ ਮੇਰਾ ਕੰਮ ਕਰ ਕਿੰਨਾ ਕਾ। ਉਹ ਚੱਲ ਜਿਹੜਾ ਤੈਨੂੰ ਹਜ਼ਾਰ ਦੇਣਾ ਮੇਰਾ ਉਹੀ ਬਚੂਗਾ। ਤੈਨੂੰ ਪਤਾ ਕੋਈ ਕੁੜੀ ਦੀ ਟਿਊਸ਼ਨ ਫੀਸ ਦੇਣੀ ਹੁੰਦੀ ਆ, ਕੋਈ ਇੱਧਰ ਉੱਧਰ ਮੈਂ ਪੈਸੇ ਦੇਣੇ ਲੈਣੇ ਹੁੰਦੇ ਆ। ਹੁਣ ਤੁਸੀਂ ਨਹੀਂ ਮੇਰਾ ਸੋਚੋਗੇ ਤਾਂ ਕੌਣ ਸੋਚੂਗਾ?
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਚੱਲ ਘਟਾ ਦਿੰਨੇ ਆ। ਉਹ ਜਿਹੜਾ ਹਰ ਮਹੀਨੇ ਹਜ਼ਾਰ ਰੁਪਈਆ ਦੇਣਾ ਨਾ ਤੂੰ ਕਿਸ਼ਤ ਦਾ, ਉਹ ਨਾ ਦਿਆ ਕਰ। ਚੱਲ ਹੋਰ ਦੱਸ।
ਚੱਲ ਭਰਾ, ਇੰਨਾ ਹੀ ਬੜਾ ਵਾ, ਤੁਸੀਂ ਇੰਨਾ ਮੇਰਾ ਸੋਚ ਲਿਆ ਵਾ। ਹੁਣ ਆਪਣੇ ਹਿਸਾਬ ਨਾਲ ਵੇਖ ਲਈ ਵੀ ਮੈਨੂੰ ਭਰਾ ਮੇਰੀ ਬਚਤ ਹੋ ਜਾ ਕਰੇ।
ਹਾਂ ਹਾਂ ਨਹੀਂ ਕੋਈ ਗੱਲ ਨਹੀਂ, ਤੂੰ ਉਹ ਨਾ ਦਿਆ ਕਰ ਹਜ਼ਾਰ।
ਚਲੋ ਠੀਕ ਆ।
ਮੁੰਡਿਆ, ਉਦਣ ਤੇ ਤੂੰ ਬੜੇ ਹਿਸਾਬ ਕਿਤਾਬ ਕਰਨ ਡਿਆ ਸੀ, ਅੱਜ ਤੇ ਤੂੰ ਫਟਾਫਟ ਹੀ ਉਹਨੂੰ ਹਜ਼ਾਰ ਰੁਪਇਆ ਮਾਫ ਕਰਤਾ। ਮੈਨੂੰ ਤੇ ਤੇਰੀ ਸਮਝ ਨਹੀਂ ਲੱਗਦੀ।
ਉਹ ਕੋਈ ਗੱਲ ਨਹੀਂ ਮੰਮੀ, ਉਹ ਆਖਰ ਹੈ ਤੇ ਮੇਰਾ ਭਰਾ ਹੀ ਆ ਨਾ। ਉਹ ਹਰ ਵਾਰੀ ਹਿਸਾਬ ਕਿਤਾਬ ਜ਼ਰੂਰੀ ਨਹੀਂ ਹੁੰਦੇ ਰਿਸ਼ਤਿਆਂ ਦੇ ਵਿੱਚ, ਉਹ ਕਈ ਵਾਰੀ ਘਾਟੇ ਵੀ ਸਹਿਣੇ ਪੈਂਦੇ ਆ। ਬਸ ਜੇ ਕੋਈ ਚੜ੍ਹ ਕੇ ਆਏ ਨਾ ਤੇ ਫਿਰ ਤੇ ਮੈਂ ਪੰਜੀ ਵੀ ਨਹੀਂ ਛੱਡਦਾ। ਉਦਣ ਇਹ ਜਿੱਦ ਤੇ ਅੜਿਆ ਸੀਗਾ, ਅੱਸੀ ਹਜ਼ਾਰ ਦੇ ਡੰਗਰ ਵੇਚਣੇ ਆ, ਉਹ ਤਾਂ ਹਿਸਾਬ ਕਿਤਾਬ ਕੀਤਾ ਸੀ। ਅੱਜ ਚੱਲ ਉਹਨੇ ਪਿਆਰ ਨਾਲ ਕਿਹਾ ਤੇ ਮੇਰਾ ਵੀ ਮਨ ਕੀਤਾ ਚੱਲ ਕੋਈ ਗੱਲ ਨਹੀਂ, ਹਜ਼ਾਰ ਕਿੱਡੀ ਕੁ ਗੱਲ ਆ।
ਚੱਲ ਜਿੱਦਾਂ ਮਰਜ਼ੀ ਆ, ਆਪਣਾ ਖੂਨ ਕਹਿੰਦੇ ਆਪਣਾ ਹੀ ਹੁੰਦਾ ਆ। ਆਖਰ ਭਰਾ ਨੇ ਭਰਾ ਦਾ ਸੋਚਿਆ।
ਆ ਲੱਗਦਾ ਖਰੇ ਫੇਰ ਰੋਂਦੀ ਆ ਸਾਰੀ ਦਿਹਾੜੀ ਲਈ ਹੀ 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 ਨਹੀਂ ਇਹਦਾ ਮੁੱਕਦਾ। ਇਹਨੂੰ ਮੈਂ ਲਿਆਉਣੀ ਆ, ਕਦੋਂ ਦੀ ਇਹਨੂੰ ਮੈਂ ਆਖ ਕੇ ਆਈ ਆ, ਸਬਜ਼ੀ ਸੁਬਜੀ ਬਣਾਉਣ ਵਾਲੀ ਆ ਤੇ ਉੱਥੇ ਰੋਣ ਧੋਣ ਦੇ ਲੈ ਕੇ ਤੇ ਬਹਿ ਰਹਿੰਦੀ ਆ ਇਹ, ਏਡੀ ਕਲਹਿਣੀ ਆ ਕਿਤੇ। ਨਹੀਂ ਮੈਨੂੰ ਇਹ ਗੱਲ ਦੱਸ, ਹੁਣ ਇੱਥੇ ਹੀ ਹੀ ਲਾ ਛੱਡਣੀ ਆ? ਉੱਠ ਕੇ ਤੇ ਸਬਜ਼ੀ ਨੂੰ ਤੜਕਾ ਲਾ ਲਾ। ਕਲਿਆਣਿਆਂ ਵਾਂਗੂ ਰੋਣ ਬਹਿ ਜਾਂਦੀ ਹੁੰਦੀ ਆ। ਉੱਠ ਖੜਾ ਤਾਂ ਵੇਹਨੀ ਮੇਰੇ ਵੱਲ, ਚੱਲ ਜਾ ਕੇ ਤੇ ਤੜਕਾ ਲਾ। ਯਾਰ ਦਾਣੇ ਕਦੋਂ ਦੀ ਡਈ ਉੱਥੇ ਹੀ।
ਲੈ ਜੱਸੇ ਦਾ ਫੋਨ ਆ ਗਿਆ। ਹੈਲੋ।
ਹੈਲੋ।
ਹਾਂ ਪੁੱਤ।
ਹਾਂਜੀ ਮਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ੍ਰੀ ਅਕਾਲ, ਠੀਕ ਠਾਕ ਵਧੀਆ।
ਹੋਰ ਸੁਣਾਓ, ਸਿਹਤਾਂ ਕਿਵੇਂ?
ਹਾਂ ਠੀਕ ਆ, ਤੂੰ ਸੁਣਾ?
ਵਧੀਆ, ਮੈਂ ਵੀ ਠੀਕ ਹਾਂ। ਤੇ ਕੀ ਕਰਦੇ ਪਏ ਜੇ?
ਕੁਛ ਨਹੀਂ ਕਰਨਾ ਕੀ ਆ, ਇੱਥੇ ਬੈਠੀ ਆ ਵਿਹਲੀ ਵੁਹਲੀ ਹੋ ਕੇ।
ਹੂੰ, ਕਿੱਥੋਂ ਆਏ ਵੇਲੇ?
ਤੇਰਾ ਫੋਨ ਆ ਗਿਆ।
ਕੀ ਹੋਇਆ?
ਹੈਂ?
ਕੀ ਹੋਇਆ?
ਨਹੀਂ ਹੋਇਆ ਤੇ ਕੁਛ ਨਹੀਂ ਆ, ਏਦਾਂ ਹੀ ਖ- ਖਿੱਚ ਖੱਪ ਹੁੰਦੀ ਰਹਿੰਦੀ ਆ ਕਿ ਹੋਣਾ ਕੀ ਆ ਹੋਰ।
ਹਾਂ, ਕਿਉਂ ਹੁਣ ਇਹਨੇ ਕੀ ਕਰਤਾ ਵਾ?
ਕੀਤਾ ਤੇ ਕੁਛ ਨੀ ਗਾ, ਏਦਾਂ ਹੀ ਕੰਮ ਜਿਲ ਮਿਲ ਜਿਲ ਮਿਲ ਕਰਦੀ ਰਹਿੰਦੀ ਆ ਤੇ ਫਿਰ ਮੈਂ ਹੁੰਦੀ ਦੁਆਲੇ।
ਹੂੰ, ਮੈਂ ਬੜਾ ਦੁਖੀ ਜੇ, ਠੀਕ ਹੈ, ਮੇਰੇ ਤੋਂ ਨਹੀਂ ਇੱਥੇ ਬਾਹਰ ਰਿਹਾ ਜਾਂਦਾ। ਜੋ ਕਰਨਾ ਵਾ ਛੇਤੀ ਕਰੋ, ਮੈਂ ਵੀ ਇੱਥੇ ਆਣ ਕੇ ਵਿਆਹ ਕਰਾਉਣ ਵਾਲਾ ਬਣਾ।
ਹਾਏ ਹਾਏ ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਇੰਨਾ ਤੰਗ ਕਰਨੀ ਆ, ਇੰਨਾ ਤੰਗ ਕਰਨੀ ਆ ਨਾ, ਇੰਨੀ ਢੀਠ ਵਾ ਨਾ ਵੀ ਪਤਾ ਨਹੀਂ ਇਹ ਕਾਹਦੀ ਮਿੱਟੀ ਦੀ ਬਣੀ ਆ, ਇਹਨੂੰ ਲੱਗਦੀ ਨਹੀਂ ਹੈਗੀ ਮਾਸਾ ਵੀ।
ਹਾਂਜੀ। ਹੂੰ, ਮੈਨੂੰ ਨਹੀਂ ਪਤਾ, ਜੋ ਕਰਨਾ ਜਲਦੀ ਕਰੋ, ਮੇਰੇ ਤੋਂ ਨਹੀਂ ਇੱਥੇ ਰਿਹਾ ਜਾਂਦਾ, ਠੀਕ ਹੈ, ਮੈਂ ਆਣ ਕੇ ਵਿਆਹ ਵੀ ਕਰਾਉਣਾ ਵਾ। ਇਹਨੂੰ ਜਿੱਦਾਂ ਵੀ ਕੱਢ ਸਕਦੇ ਜੇ ਕੱਢੋ, ਪਰ ਇਹਨੂੰ ਕੱਢੋ ਜ਼ਰੂਰ।
ਤੇ ਪੁੱਤ ਮੇਰੀ ਗੱਲ ਸੁਣ, ਹਾਂ ਕਰਾਂ ਹੁਣ ਮੈਂ ਇਹਦਾ ਕੀ ਤੰਗ ਤੇ ਇਹਨੂੰ ਮੈਂ ਤਾਂ ਹੀ ਕਰਨੀ ਆ ਵੀ ਕਿਤੇ ਭੱਜ ਭੁੱਜ ਜਾਊਗੀ, ਇਹ ਕਿਤੇ ਜਾਣ ਦਾ ਨਾਂ ਹੀ ਨਹੀਂ ਲੈਂਦੀ।
ਹੂੰ ਹੂੰ ਮੰਮੀ, ਮੈਂ ਜੋ ਵੀ ਕੀਤਾ ਸੀ ਨਾ ਤੁਹਾਡੇ ਕਹਿਣ ਤੇ ਕੀਤਾ ਸੀ, ਠੀਕ ਹੈ, ਤੇ ਹੁਣ ਤੁਸੀਂ ਮੈਨੂੰ ਪੱਲਾ ਨਹੀਂ ਫੜਾਉਣ ਦੇ। ਜਾਣਾ ਜੂਣਾ ਨਹੀਂ ਇਹਨੇ ਕਿਤੇ ਵੀ, ਠੀਕ ਹੈ, ਇਹਦਾ ਹੋਰ ਕੋਈ ਹੱਲ ਨਿਕਲਦਾ ਤੇ ਕੱਢੋ, ਮੈਂ ਵੀ ਆਉਣ ਵਾਲਾ ਬਣਾ ਤੇ ਵਿਆਹ ਕਰਾਉਣ ਵਾਲਾ ਬਣਾ। ਸੋਚੋ ਜੋ ਕਰਨਾ ਵਾ, ਜਲਦੀ ਕਰੋ।
ਚੱਲ ਪੁੱਤ ਮੇਰੀ ਗੱਲ ਸੁਣ, ਇੰਨਾ ਨਾ ਉਤਾਵਲਾ ਨਾ ਹੋ, ਮੈਂ ਇਹਨੂੰ ਤੰਗ ਕਰ ਕਰ ਤੇ ਵੇਖ ਲਿਆ ਵਾ, ਉਹ ਤੇ ਨਹੀਂ ਉਹ ਕੰਮ ਬਣਿਆ, ਠੀਕ ਆ ਨਾ? ਤੇ ਹੁਣ ਮੈਂ ਇਹਦਾ ਕੁਛ ਸੋਚਣੀ ਆ, ਥੋੜਾ ਜਿਹਾ ਟਾਈਮ ਮੈਨੂੰ ਦੇ ਤੇ ਮੈਂ ਕੁਛ ਇਹਦਾ ਕਰਦੀ ਆ ਹੱਲ।
ਚਲੋ ਠੀਕ ਹੈ, ਜੋ ਕਰਨਾ ਜਲਦੀ ਕਰੋ ਬਸ। ਠੀਕ ਹੈ, ਚੰਗਾ ਫਿਰ।
ਚੱਲ ਠੀਕ ਆ, ਚੰਗਾ। ਦੱਸ ਮੁੰਡਾ ਤੇ ਕਾਹਲਾ ਹੀ ਪਿਆ ਵਾ, ਹੈਂ ਘਰੋਂ ਤੇ ਨੀਗਾ ਵਾਕਿਆ ਹੀ ਇਹਨੇ ਕਿਤੇ ਜਾਣਾ। ਇਹਦਾ ਹੁਣ ਮੈਨੂੰ ਕੋਈ ਹੋਰ ਹੀ ਹੱਲ ਸੋਚਣਾ ਪੈਣਾ ਵਾ। ਅੱਗੇ ਜੋ ਮਾਲਕ ਕਰੂ ਵੇਖੀ ਜਾਂਦੀ ਆ, ਸੋਚਣੀ ਆ ਕੁਛ ਇਹਦੇ ਬਾਰੇ।
ਮੰਮੀ ਆ ਗਈ।
ਇਹ ਕੰਮ ਨਾ ਮੈਨੂੰ ਬੜਾ ਪਹਿਲੋਂ ਕਰ ਦੇਣਾ ਚਾਹੀਦਾ ਸੀ, ਮੈਂ ਹੀ ਲੇਟ ਹੋ ਗਈ ਆ। ਤੂੰ ਮਰੇਂਗੀ ਤੇ ਫਿਰ ਮੇਰਾ ਮੁੰਡਾ ਘਰ ਆਊਗਾ ਤੇ ਫਿਰ ਮੈਂ ਉਹਦਾ ਵਿਆਹ ਕਰੂੰਗੀ।
ਵਿਆਹ? ਤੇ ਮੰਮੀ ਮੇਰੇ ਨਾਲ ਕੀ ਕੀਤਾ? ਮੇਰੇ ਨਾਲ ਵੀ ਤਾਂ ਵਿਆਹ ਹੀ ਕੀਤਾ ਵਾ। ਕਿੱਧਰ ਦੀਆਂ ਗੱਲਾਂ ਕਰਦੇ ਪਏ ਜੇ ਤੁਸੀਂ?
ਤੇਰੇ ਨਾਲ ਦਵਾਜੂ ਨਾ ਵਿਆਹ, ਉਹ ਤੂੰ ਇਹ ਸੋਚ ਵੀ ਕਿੱਦਾਂ ਲਿਆ? ਤੇਰੇ ਨਾਲ ਤੇ ਮੈਂ ਆਪਣੇ ਮੁੰਡੇ ਦਾ ਵਿਆਹ ਮਤਬਲ ਨੂੰ ਕਰਾਇਆ ਸੀ।
ਮਤਲਬ ਨੂੰ? ਮੰਮੀ ਕੀ ਕਹਿੰਦੇ ਜੇ? ਕੀ ਮਤਲਬ ਇਹ ਤੁਹਾਡਾ ਵਿਆਹ ਕਰਾਉਣ ਚ?
ਲੈ ਸੁਣ ਫਿਰ, ਇੱਕ ਨਾ ਇੱਕ ਦਿਨ ਤੇ ਸੱਚ ਸਾਹਮਣੇ ਆਉਣਾ ਹੀ ਆ, ਤੇ ਮੈਂ ਤੈਨੂੰ ਦੱਸ ਹੀ ਦਿੰਨੀ ਆ।
ਜੱਸ।
ਹਾਂਜੀ ਅੰਮਾ।
ਕੀ ਗੱਲ ਹੋ, ਮੈਂ ਦੋ ਤਿੰਨ ਦਿਨ ਹੋਇਆ ਤੈਨੂੰ ਇਸ ਤਰ੍ਹਾਂ ਪਰੇਸ਼ਾਨ ਜਿਹਾ ਹੀ ਰਹਿਣਾ ਵਾ ਤੂੰ। ਹੁਣ ਵੀ ਮੈਂ ਥੱਲੇ ਵੇਖਣ ਡਈ ਹਾਂ ਤੇ ਕਦੋਂ ਦਾ ਤੂੰ ਕੋਠੇ ਤੇ ਆਇਆ ਵਾ, ਕੀ ਕਰਨ ਡਿਆ ਵਾ, ਕੀ ਗੱਲ ਆ?
ਕੁਛ ਨਹੀਂ, ਤੁਹਾਨੂੰ ਹੁਣ ਮੈਂ ਕੀ ਦੱਸਾਂ।
ਕੋਈ ਪਰੇਸ਼ਾਨੀ ਆ?
ਹੂੰ।
ਕੀ ਪਰੇਸ਼ਾਨੀ ਆ, ਦੱਸਿਆ ਨੀ ਤੂੰ ਫਿਰ ਮੈਨੂੰ।
ਉਹ ਮੈਂ ਜਿਹੜੀ ਕੁੜੀ ਨਾਲ ਗੱਲ ਨਹੀਂ ਕਰ ਬੈਠਾ।
ਹਾਂ।
ਕਰਦਾ ਤਾਂ ਮੈਂ ਮਤਲਬ ਵੈਸੇ ਹੀ।
ਅੱਛਾ।
ਤੇ ਉਹ ਮੇਰੇ ਮਗਰ ਪਈ ਆ ਵੀ ਹੁਣ ਮੇਰੇ ਨਾਲ ਵਿਆਹ ਕਰਾ, ਤੇ ਉਹ ਕੁੜੀ ਹੈਗੀ ਆ ਵਿਆਹੀ।
ਹਾਂ, ਤੇ ਤੇਰਾ ਦਿਮਾਗ ਖਰਾਬ ਸੀ, ਤੂੰ ਵਿਆਹੀ ਕੁੜੀ ਨਾਲ ਗੱਲ ਕਰਨ ਲੱਗ ਪਿਆ? ਹਾਂ।
ਮੈਨੂੰ ਥੋੜੀ ਪਤਾ ਹੈ ਵੀ ਉਹਨੇ ਮਗਰ ਪੈ ਜਾਣਾ ਵਾ।
ਹੈਂ?
ਮੈਂ ਇਸੇ ਕਰਕੇ ਟੈਨਸ਼ਨ ਜੀ 'ਚ ਰਹਿਣਾ ਬਹੁਤ ਜ਼ਿਆਦਾ।
ਕਿੱਦਾਂ ਦੇ ਘਰੋਂ ਆ?
ਘਰੋਂ ਤੇ ਬਹੁਤ ਵਧੀਆ ਆ, ਸੌਖੀ ਆ।
ਹਾਂ, ਤੇ ਫੇਰ ਉਹਨੂੰ ਕਿੱਧਰ ਦੀ ਅੱਗ ਲੱਗੀ ਸੀ ਵਿਆਹ ਦੀ?
ਹੂੰ।
ਉੱਥੇ ਮਾੜੀ ਆ ਫਿਰ ਉਹ?
ਉਹ ਮੰਮੀ, ਮੇਰੇ ਤੋਂ ਹੀ ਗਲਤੀ ਹੋ ਗਈ ਸੀ ਵੀ ਮੈਂ ਕਿਹੜੀ ਮਾੜੀ ਘੜੀ ਨੂੰ ਉਹਨਾਂ ਨਾਲ ਗੱਲ ਕਰ ਬੈਠਾ। ਹੁਣ ਤੁਸੀਂ ਦੱਸੋ ਹੁਣ ਮੈਂ ਕੀ ਕਰਾਂ?
ਤੇ ਤੂੰ ਉਹਨੂੰ ਮਨਾ ਨਹੀਂ ਕੀਤਾ ਵਿਆਹ ਵੱਲੋਂ ਵੀ ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ?
ਉਹ ਮੰਮੀ, ਮਨਾ ਤਾਂ ਮੈਂ ਬਥੇਰੀ ਵਾਰੀ ਕੀਤਾ ਸੀ, ਉਹ ਨਹੀਂ ਮੰਨਦੀ। ਹੁਣ ਮੈਂ ਕੀ ਦੱਸ ਕਰਾਂ? ਤੁਹਾਨੂੰ ਨਹੀਂ ਪਤਾ ਸਾਡੇ ਸਿਰ ਤੇ ਕਰਜ਼ਾ ਕਿੰਨਾ ਵਾ। ਉਹ ਕਹਿੰਦੀ ਜਾਂ ਮੈਂ ਮਰ ਜਾਣਾ ਜਾਂ ਮੈਂ ਤੇਰੇ ਨਾਲ ਵਿਆਹ ਕਰਾਉਣਾ। ਉਹ ਮੰਮੀ, ਹੁਣ ਤੁਹਾਨੂੰ ਵੀ ਪਤਾ ਵਾ ਕਿ ਸਾਡੇ ਸਿਰ ਕਰਜ਼ਾ ਕਿੰਨਾ ਵਾ। ਹੁਣ ਮੈਂ ਵਿਆਹ ਬਾਰੇ ਸੋਚਾਂ ਕਿ ਕਰਜ਼ਾ ਲਾਉਣ ਬਾਰੇ ਸੋਚਾਂ?
ਗੱਲ ਸੁਣ ਮੇਰੀ, ਤੈਨੂੰ ਮੈਂ ਇੱਕ ਸਕੀਮ ਦਿੰਨੀ ਆ।
ਹੂੰ।
ਤੂੰ ਨਾ ਉਹਨੂੰ ਵਿਆਹ ਵਾਸਤੇ ਹਾਂ ਕਰ ਦੇ।
ਉਹ ਮੰਮੀ, ਪਾਗਲ ਹੋ ਗਏ ਹੋ ਤੁਸੀਂ? ਉਹ ਵਿਆਹੀ ਵਰੀ ਹੈਗੀ, ਮੈਂ ਉਹਦੇ ਨਾਲ ਕਿਵੇਂ ਵਿਆਹ ਕਰਾਣਾ? ਮੈਂ ਹੁਣ ਕਰਜ਼ਾ ਲਾਵਾਂ, ਕੀ ਕਰਾਂ?
ਹਾਏ ਰੱਬਾ, ਮੇਰੀ ਗੱਲ ਤੇ ਸੁਣ।
ਦੱਸੋ।
ਮੇਰੇ ਕੋਲ ਇੱਕ ਸਕੀਮ ਹੈਗੀ ਆ।
ਕੀ?
ਤੂੰ ਉਹਦੇ ਨਾਲ ਵਿਆਹ ਕਰਵਾ ਲਾ, ਉਹਨੂੰ ਕਹਿ ਮੈਂ ਕਰਵਾ ਲੈਣਾ ਵਾ।
ਹੂੰ।
ਉਹਦੇ ਕੋਲ ਕੋਈ ਪੈਸਾ ਧੇਲਾ, ਗਹਿਣਾ ਗੱਟਾ ਜੋ ਵੀ ਹੈਗਾ ਨਾ, ਉਹਨੂੰ ਕਹੀਂ ਤੂੰ ਲੈ ਕੇ ਆ ਜਾ, ਠੀਕ ਆ? ਅਸੀਂ ਉਹਦੇ ਨਾਲ ਆਪਣਾ ਕਰਜ਼ਾ ਲਾ ਲਾਂਗੇ ਤੇ ਬਾਅਦ ਵਿੱਚ ਤੂੰ ਉਹਨੂੰ ਘਰ ਲਿਆ ਕੇ ਤੇ ਤੂੰ ਭਾਵੇਂ ਅਗਲੇ ਦਿਨ ਹੀ ਕਿਤੇ ਚਲ ਜੀ, ਤੇ ਤੇਰੇ ਤੋਂ ਮਗਰੋਂ ਮੈਂ ਉਹਨੂੰ ਹਫ਼ਤੇ ਦੇ ਵਿੱਚ ਹੀ ਵੇਖੀ ਕਿੱਦਾਂ ਕੱਢਣੀ ਆ ਇੱਥੋਂ।
ਹੂੰ। ਵੇਖ ਲਓ, ਮੈਨੂੰ ਫਸਾ ਨਾ ਦਿਓ ਇਸ ਚੱਕਰ ਦੇ ਵਿੱਚ।
ਨਹੀਂ ਪੁੱਤ, ਨਾ ਕਰਵਾਈ।
ਮੈਂ ਉਹਨਾਂ ਪੱਕਾ ਵਿਆਹ ਨਹੀਂ ਕਰਾਉਣਾ। ਹਾਂ।
ਮੈਂ ਤੇਰੀ ਮਾਂ ਵਾਂ ਤੇ ਮੈਂ ਤੇਰੇ ਹੱਕ ਦੀ ਗੱਲ ਹੀ ਕਰੂੰਗੀ, ਫਸਾਉਂਦੀ ਨਹੀਂ ਮੈਂ ਤੈਨੂੰ।
ਹੂੰ।
ਜਾਂ ਮੇਰੀ ਇਹ ਗੱਲ ਮੰਨ ਲਾ ਤੇ ਤੇਰਾ ਕਰਜ਼ਾ ਵੀ ਲੱਥ ਜੂਗਾ, ਉਹਦੇ ਵੱਲੋਂ ਵੀ ਰਹਿ ਰਹਿ ਜੂਗੀ ਤੇ ਸਾਰੇ ਕੰਮ ਵਧੀਆ ਹੋ ਜਾਣਗੇ।
ਠੀਕ ਹੈ ਮੰਮੀ, ਜੋ ਕਰਨਾ ਸੋਚ ਸਮਝ ਕੇ ਕਰਿਓ।
ਮੈਂ ਜੋ ਵੀ ਕਰੂੰ ਨਾ ਸੋਚ ਸਮਝ ਕੇ ਕਰੂੰਗੀ। ਤੂੰ ਬਸ ਉਹਨੂੰ ਹਾਂ ਕਰਕੇ ਨਾ ਵਿਆਹ ਦੀ ਤੇ ਵਿਆਹ ਦੀਆਂ ਤਿਆਰੀਆਂ ਕਰ, ਬਾਕੀ ਮੇਰੇ ਤੇ ਛੱਡ ਦੇ, ਮੈਂ ਸਭ ਕੁਝ ਕਰ ਲੂੰਗੀ।
ਗੱਲ ਤੇ ਮੰਮੀ ਦੀ ਸਹੀ ਹੈ, ਕਰਜ਼ਾ ਵੀ ਲੱਥ ਜੂਗਾ ਤੇ ਇਹ ਤੋਂ ਛੁਟਕਾਰਾ ਵੀ ਮਿਲ ਜੂਗਾ। ਹੂੰ।
ਅੱਛਾ, ਤੇ ਤੁਸੀਂ ਮੇਰੇ ਨਾਲ ਵਿਆਹ ਮੇਰੇ ਪੈਸੇ ਖਾਣ ਲਈ ਕਰਾਇਆ ਸੀਗਾ?
ਆਹੋ, ਹੁਣ ਸਾਡਾ ਮਤਲਬ ਹੋ ਗਿਆ ਪੂਰਾ ਤੇ ਤੂੰ ਨਹੀਂ ਸਾਨੂੰ ਚਾਹੀਦੀ।
ਮੰਮੀ।
ਆਹੇ ਦੌੜ ਗਈ।